ਹੋਣਾ ਕੀ ਆ, ਪਹਿਲਾਂ ਲਵਲੀ ਦਾ ਮੈਨੂੰ ਫੋਨ ਆਇਆ, ਕਹਿੰਦਾ ਵੀ ਟਰੈਕਟਰ ਸਟਾਰਟ ਨਹੀਂਗਾ ਹੋਣ ਡਿਆ ਤੇ ਮੇਰੇ ਕੋਲ ਆ। ਤੇ ਮੁੜ ਕੇ ਮੈਂ ਚੱਲਿਆ ਇਧਰੋਂ ਤਿਆਰ ਹੋਇਆ ਵਾਂ ਤੇ ਮੁੜ ਕੇ ਫੋਨ ਆ ਗਿਆ ਵੀ ਰਹਿਣ ਦੀ। ਹੁਣ ਮੈਂ ਫੋਨ ਕਰਨ ਡਿਆ ਤਾਂ ਕੋਈ ਬਿਜ਼ੀ ਕਰੀ ਜਾਣ ਡਿਆ, ਚੁੱਕਣ ਨਹੀਂ ਡਿਆ।
ਉਹ ਪੈਸੇ ਪਿੱਛੇ ਨਾ ਦੁਨੀਆ ਬੜਾ ਕੁਝ ਕਰ ਸਕਦੀ ਆ। ਨਾਲੇ ਉਹਨੇ ਵੇਖਿਆ ਨਵਾਂ ਨਵਾਂ ਪੈਸਾ, ਠੀਕ ਆ ਨਾ? ਮਹੀਨਾ ਤੇ ਉਹਨੂੰ ਹੋਇਆ ਕੰਮ ਕਰਦੇ ਨੂੰ।
ਉਹ ਡੈਡ ਜੀ, ਈ ਆੜੀ ਦੇ ਨਾਂ ਤੇ ਕਲੰਕ ਲਾਤਾ ਇਹਨੇ, ਲੋਕੀ ਪਿੰਡ 'ਚ ਥੂ ਥੂ ਖਾਂਦੇ ਮੇਰੀ।
ਮੈਨੂੰ ਤਾਂ ਲੱਗਦਾ ਰਸੋਈ 'ਚ ਡਈ ਕੰਮ ਕਰਨਾ, ਜਾਨੀ ਇਹਦੇ ਵੱਲ। ਜੋਤ।
ਹਾਂਜੀ।
ਕੀ ਕਰਨ ਡਈ ਆ?
ਕੁਛ ਨਹੀਂ, ਮੈਂ ਕਿਹਾ ਦੋ ਕੁ ਭਾਂਡੇ ਸਾਫ਼ ਕਰ ਲਾਂ।
ਠੀਕ ਆ, ਤੇ ਮੇਰੀ ਗੱਲ ਸੁਣ, ਅਸੀਂ ਚੱਲੇ ਆ ਵਿਆਹ ਵਾਲਿਆਂ ਦੇ ਘਰ।
ਅੱਛਾ।
ਠੀਕ ਆ, ਤੇ ਸਾਰਾ ਕੰਮ ਕਰ ਲਈ ਸਾਡੇ ਆਉਂਦਿਆਂ ਨੂੰ।
ਚਲੋ ਕੋਈ ਨਹੀਂ, ਮੈਂ ਕਰ ਲੂੰਗੀ।
ਨਾਲੇ ਨਾ ਇਕੱਲੇ ਬੰਦੇ ਦੇ ਸਿਰ ਤੇ ਨਹੀਂ ਰਿਹਾ ਜਾਂਦਾ ਹੁੰਦਾ, ਟੱਬਰ ਵੀ ਚਾਹੀਦਾ ਵਾ। ਉਹ ਤੇ ਤੇਰੇ ਨਾਲ ਹੈ ਨਹੀਂ, ਉਹ ਤਾਂ ਮੈਨੂੰ ਪਤਾ ਵਾ। ਤੇ ਜਿਆਦੀ ਨਾ ਤਾਂ ਨਾ ਚੜਿਆ ਕਰ। ਸਾਡੇ ਆਉਂਦਿਆਂ ਨੂੰ ਸਬਜ਼ੀ ਸੁਬਜ਼ੀ ਬਣਾ ਲਈ ਤੇ ਬੈਠੀ ਨਾ ਰਹੀ ਵਿਹਲੀ ਹੁਣ ਫੋਨ ਫੜ ਕੇ। ਇਹ ਨਾ ਸੋਚੀ ਕਿ ਉਹ ਚੱਲ ਗਈਆਂ ਵਾ, ਚੱਲ ਮੈਂ ਕੋਈ ਗੱਲ ਨਹੀਂ ਬਹਿ ਜੰਨੀ ਆ।
ਕੋਈ ਨਹੀਂ ਸੰਦੀਪ, ਮੈਨੂੰ ਪਤਾ ਵਾ ਘਰ ਦਾ ਕੰਮ ਮੈਂ ਕਰਨਾ ਵਾ ਤੇ ਮੈਂ ਕਰ ਹੀ ਲੈਣਾ ਵਾ, ਤੈਨੂੰ ਥੋੜੀ ਕਹਿਣ ਲੱਗੀ ਆਂ।
ਉਹ ਤਾਂ ਮੈਨੂੰ ਪਤਾ ਹੀ ਹੈ ਕਿੰਨਾ ਕਿ ਤੂੰ ਕਰਨਾ ਕੰਮ। ਮੇਰੀ ਸੁਣ ਲੈ ਗੱਲ, ਜਿਹਦੀ ਜਗ੍ਹਾ ਜਿੱਥੇ ਹੁੰਦੀ ਨਾ ਬੰਦੇ ਨੂੰ ਉੱਥੇ ਹੀ ਰਹਿਣਾ ਚਾਹੀਦਾ ਵਾ। ਭਾਵੇਂ ਤੂੰ ਘਰ ਚੋਂ ਵੱਡੀ ਆ ਨਾ, ਪਰ ਇੱਜ਼ਤ ਮੇਰੀ ਜ਼ਿਆਦਾ ਵਾ ਇੱਥੇ।
ਕੋਈ ਨਹੀਂ ਸੰਦੀਪ, ਜੇ ਤੇਰੀ ਇੱਜ਼ਤ ਜ਼ਿਆਦਾ ਵਾ ਤੇ ਤੂੰ ਜ਼ਿਆਦਾ ਹੀ ਰੱਖ, ਮੈਂ ਕਿਹੜਾ ਮੰਗਣ ਨਹੀਂ ਆ। ਨਾਲੇ ਐਵੇਂ ਵਾਧੂ ਗੱਲਾਂ ਨਾ ਸੁਣਾ ਕੇ ਜਾਇਆ ਕਰ। ਮੈਨੂੰ ਪਤਾ ਵਾ ਰੋਟੀ ਬਣਾਉਣੀ ਆ ਤੇ ਬਣਾ ਦੂੰਗੀ, ਚੱਲੀ ਆ ਤੇ ਜਾ ਫਿਰ।
ਜ਼ਬਾਨ ਜ਼ਬਾਨ ਤੇ ਬੜੀ ਚਲਾਉਣੀ ਆਉਂਦੀ ਤੈਨੂੰ।
ਆਹੋ, ਮੈਂ ਹੀ ਚਲਾਉਣੀ ਆ ਕਿ।
ਕਰਦੀ ਰਹਿ ਕੰਮ।
ਲਵਲੀ ਸਿੰਘ ਜ਼ੋਰ ਕਰਾਤਾ ਟਰੈਕਟਰ ਨੇ ਤੇ ਧੱਕਾ ਲਾ ਕੇ ਕੱਢਿਆ, ਬਹੁਤਾ ਹੀ ਮਾੜਾ ਹਾਲ ਆ। ਇੰਨੀ ਮਾੜੀ ਤੇ ਕੋਈ ਦੁਸ਼ਮਣ ਨਾਲ ਨਹੀਂ ਕਰਦਾ ਜਿੰਨੀ ਤੇਰੇ ਨਾਲ ਕਰਦੀ ਆ। ਚੱਲ ਕੋਈ ਗੱਲ ਨਹੀਂ ਲਵਲੀ, ਬੰਦਿਆਂ ਨਾਲ ਹੁੰਦੀਆਂ ਆਈਆਂ ਇਦਾਂ ਤੇ ਕੋਈ ਗੱਲ ਨਹੀਂ, ਉਹਦਾ ਪਤਾ ਤੇ ਲੱਗ ਗਿਆ ਹੁਣ ਸਾਨੂੰ, ਐਡੀ ਮਾੜੀ ਸੋਚ ਆ ਉਹਦੀ।
ਯਾਰ ਸ਼ਾਹ, ਮੈਨੂੰ ਯਕੀਨ ਨਹੀਂ ਆਉਣ ਡਿਆ ਜੀ ਵੀ ਇਦਾਂ ਦਾ ਕੰਮ ਕਰ ਸਕਦਾ ਉਹ। ਉਹਨੇ ਨਹੀਂ ਕੀਤਾ ਯਾਰ ਇਹ ਕੰਮ।
ਨਹੀਂ ਯਾਰ, ਹੋਰ ਫਿਰ ਇਹਨੂੰ ਕੀ ਹੋਣਾ ਸੀ ਟਰੈਕਟਰ ਨੂੰ? ਤੂੰ ਵੀ ਸਿਆਣਾ ਵਾ ਹੋਰ।
ਆਹੋ, ਰੇਤ ਫਿਰ ਕਿੱਥੋਂ ਆ ਗਈ ਯਾਰ ਇੰਜਨ 'ਚ?
ਜਦੋਂ ਚੰਗਾ ਭਲਾ ਉਹ ਲੈ ਕੇ ਗਿਆ ਤੇ ਮੁੜ ਕੇ ਆਣ ਕੇ ਖਰਾਬ ਹੋ ਗਿਆ, ਮਿਸਤਰੀ ਬੰਦਾ ਉਹ ਅਜੇ।
ਹੁਣ ਹੱਲ ਕੀ ਹੈ ਇਹਦਾ?
ਹਾਲੇ ਦਾ ਇਹੀ ਆ,
ਇੰਜਨ ਦਾ ਤੇ ਕੰਮ ਹੋ ਗਿਆ।
ਇੰਜਣ ਦਾ ਕੰਮ ਉਹਨੇ ਕਰਤਾ ਵਾ ਲਵਲੀ, ਉਹਨੇ ਜਾਣ ਕੇ ਬੇੜਾ ਗਰਕ ਕੀਤਾ ਵੀ ਮੇਰੇ ਕੋਲ ਕੰਮ ਕਰਾਉਂਦਾ ਰਵੇ ਤੇ ਪੈਸੇ ਲਾਉਂਦਾ ਰਵੇ।
ਆਹ ਤੇ ਤੂੰ ਮੈਨੂੰ ਸਲਾਹ ਦੇਤੀ, ਨਹੀਂ ਤੇ ਮੈਂ ਫੇਰ ਉਹਦੇ ਕੋਲ ਚੱਲਿਆ ਸੀ।
ਨਹੀਂ ਨਹੀਂ, ਉਹਦੇ ਕੋਲ ਨਾ ਜਾ, ਉਹਨੇ ਹੋਰ ਬੇੜਾ ਗਰਕ ਕਰਨਾ ਹੀ ਤੇ ਪੈਸੇ ਬਣਾਉਣੇ ਹੀ।
ਉਹ ਗੱਲ ਤੇਰੀ ਵੀ ਸਹੀ ਆ, ਮਹੀਨਾ ਤੇ ਇੱਕ ਹੋਇਆ ਵਾ ਕੰਮ ਕਰਦੇ ਨੂੰ ਤੇ ਮੈਂ ਵੀ ਉਹਨੂੰ ਟਰੈਕਟਰ ਦੇ ਦਿੱਤਾ ਵੀ ਕੰਮ ਕਰਦੇ ਇਹਦਾ ਸਾਰਾ, ਪਰ ਇੰਜਨ ਦਾ ਤੇ ਕੋਈ ਕੰਮ ਹੀ ਹੈ ਨਹੀਂ ਜਿੱਥੇ ਤੱਕ ਪਹੁੰਚ ਗਿਆ ਵਾ।
ਹੂੰ। ਤੂੰ ਯਾਰ ਉਹਦੇ ਕੋਲ ਕਿੱਦਾਂ ਚੱਲ ਗਿਆ, ਤੈਨੂੰ ਪਤਾ ਹੈ ਨਵਾਂ ਕੰਮ ਖੋਲ੍ਹਿਆ ਉਹਨੇ।
ਉਹ ਯਾਰ ਤੈਨੂੰ ਪਤਾ ਹੀ ਆ, ਬਹਿਣ ਖਲੋਣ ਚੰਗਾ ਸੀ ਸਾਡਾ ਦੋਵਾਂ ਦਾ, ਤੇ ਮੈਂ ਕਿਹਾ ਜੇ ਹੋਰ ਕਿਹਨੂੰ ਵਿਖਾ ਲਿਆ ਨਾ, ਫੇਰ ਅਗਲਾ ਮਨ 'ਚ ਸੋਚੇ ਨਾ ਵੀ ਮੈਂ ਕੰਮ ਕਰਨਾ ਤੇ ਮੈਨੂੰ ਨਹੀਂ ਵਿਖਾ ਲਿਆ ਇਹਨੇ।
ਪਰ ਇੱਕ ਗੱਲ ਮੈਂ ਤੈਨੂੰ ਦੱਸਾਂ, ਕੀਤਾ ਉਹਨੇ ਜਾਣ ਕੇ ਹੀ, ਹੋਰ ਗੱਲ ਕੋਈ ਨਹੀਂ।
ਉਹ ਚਲੋ ਕੋਈ ਗੱਲ ਨਹੀਂ, ਅਸੀਂ ਉਹ ਜ਼ਰੂਰ ਉਹਦੇ ਮੱਥੇ ਲੱਗਣਾ, ਜਦੋਂ ਕਰ ਹੀ ਦਿੱਤਾ ਬੇੜਾ ਗਰਕ ਤੇ ਕਰਤਾ ਟਰੈਕਟਰ ਦਾ।
ਉਹਨੂੰ ਇਹ ਹੋਣਾ ਵਾ ਨਾ ਵੀ ਮੈਂ ਇਹਦਾ ਟਰੈਕਟਰ ਕਰਾਂ ਖਰਾਬ ਤੇ ਇਹ ਫੇਰ ਆਵੇ ਮੇਰੇ ਕੋਲ। ਤੇ ਚੱਲ ਕੋਈ ਨਹੀਂ, ਇੱਦਾਂ ਤਾਂ ਨਹੀਂ ਚੱਲਦੇ ਕੰਮ, ਮਾੜੀ ਨੀਤ ਰੱਖਿਆ।
ਉਹ ਤੇ ਗੱਲ ਤੇਰੀ ਠੀਕ ਆ ਸ਼ਾਹ, ਪਰ ਇਹ ਆ ਵੀ ਹੁਣ ਕੋਈ ਟਰੈਕਟਰ ਨਾ ਉੱਥੇ ਜਾਊਗਾ। ਹੁਣ ਤੇ ਜਿਹੜਾ ਮੈਨੂੰ ਪੁੱਛੂਗਾ ਮੈਂ ਕਹੂੰਗਾ ਮੇਰੇ ਦਾ ਤੇ ਬੇੜਾ ਗਰਕ ਕਰਤਾ ਉਹਨੇ, ਤੇ ਤੁਸੀਂ ਨਾ ਕਰਾ ਲਿਓ ਆਪਣੇ ਦਾ।
ਆਹੋ ਵੀ ਇਹ ਤਾਂ ਹੁਣ ਸਾਨੂੰ ਵੀ ਪਤਾ ਲੱਗ ਗਿਆ, ਆਪਾਂ ਵੀ ਸਾਰਿਆਂ ਨੂੰ ਇਹੀ ਗੱਲ ਕਹਿਣੀ ਆ।
ਓਏ ਉਹ ਮਿਸਤਰੀ ਚੰਗਾ ਜੋ ਕਿ ਤੂੰ ਗਿਆ ਵਾ, ਉਹਨੇ ਤੇ ਜਾਂਦਿਆਂ ਵੇਖ ਕੇ ਦੱਸਤਾ ਵਾ।
ਨਹੀਂ, ਉਹ ਮਿਸਤਰੀ ਬੜਾ ਸਿਆਣਾ ਯਾਰ, ਆਪਾਂ ਤੇ ਬੜੇ ਚਿਰ ਦੇ ਉਹਦੇ ਕੋਲ ਜਾਂਦੇ ਆ, ਤੂੰ ਤੇ ਐਵੇਂ ਉਹਦੇ ਕੋਲ ਚੱਲ ਗਿਆ
ਹਾਂ, ਨਿਰੀ ਰੇਤ ਨਿਕਲਣ ਡਈ, ਤੇਲ ਦੇ ਵਿੱਚ ਹੈ ਹੀ ਥੋੜਾ ਜਿਹਾ।
ਯਾਰ। ਉਹ ਉਹ ਰੇਤ ਪਾਈ ਵੀ ਉਹਨੇ ਜਾਣ ਕੇ ਹੀ, ਉਹ ਹੋਰ ਰੇਤ ਕਿੱਦਾਂ ਪੈ ਗਈ ਇਹਦੇ 'ਚ, ਤੂੰ ਆਪ ਸਿਆਣਾ।
ਉਹ ਚੱਲ ਹੁਣ ਕੀ ਕਹਿ ਲੈਣਾ ਯਾਰ ਕਿਸੇ ਨੂੰ, ਹੁਣ ਮਾਰ ਥੋੜਾ ਦੇਣਾ।
ਚੱਲ ਉਹ ਤੇ ਹੁਣ ਫਿਰ ਵੇਖ ਲਾ ਜਿੱਦਾਂ ਵੀ ਆ। ਚੰਗਾ ਫਿਰ ਲਵਲੀ, ਮੈਂ ਚੱਲਦਾ ਵਾਂ ਯਾਰ।
ਚੰਗਾ ਯਾਰ ਤੂੰ ਚੱਲ ਫਿਰ।
ਆਹੋ, ਤੇ ਜਦੋਂ ਅੰਦਰ ਕਰਨਾ ਹੋਊਗਾ ਨਾ ਮੈਨੂੰ ਦੱਸ ਦੀ, ਫਿਰ ਮੈਂ ਲੈ ਆਊਂਗਾ ਦੋ ਚਾਰ ਬੰਦੇ।
ਆ ਇੱਥੇ ਖਲੋਤੇ ਹੋਣੇ ਮੋੜ ਤੇ, ਦੋ ਕੁ ਜਣੇ ਲੈ ਆਈ ਫਿਰ ਨਾਲ, ਤੇ ਧੱਕਾ ਲਾ ਕੇ ਹੁਣ ਅੰਦਰ ਜਾਣਾ, ਸਟਾਰਟ ਤੇ ਹੋਣਾ ਨਹੀਂ।
ਹਾਂ ਆਹੋ, ਨਹੀਂ ਮੈਂ ਲੈ ਆਵਾਂਗਾ ਦੋ ਚਾਰ ਬੰਦੇ, ਉਹਨਾਂ ਦਾ ਵੀ ਹਾਸੋਵਾਨਾ ਬਣਾ ਦਿੱਤਾ ਜੀ, ਉਹ ਬੰਦਿਆਂ ਵੀ ਹੱਸਣਾ ਹੀ ਵੀ ਲੈ ਚੰਗੇ ਮਿਸਤਰੀ ਕੋਲ ਖੜੇ ਆ।
ਆਹੋ, ਉਹ ਚੱਲ ਕੋਈ ਗੱਲ ਨਹੀਂ, ਨਾ ਕਿਸੇ ਦੇ ਲਾਗੇ ਨਾ ਲਈ ਯਾਰ।
ਆਹੋ ਚੱਲ ਠੀਕ ਆ, ਕੋਈ ਨਹੀਂ।
ਆਹੋ ਚੰਗਾ, ਬੇੜਾ ਗਰਕ ਕਰਕੇ ਤੇ ਸੁੱਟਤਾ।
ਜੋਤ ਪੁੱਤ, ਤੂੰ ਨਹੀਂ ਗਈ ਉਹਨਾਂ ਦੇ ਨਾਲ ਮੰਮੀ ਉਹਨਾਂ ਦੇ?
ਨਹੀਂ ਡੈਡ ਜੀ, ਤੁਸੀਂ ਵੀ ਘਰ ਹੀਗੇ ਤੇ ਇਹ ਵੀ ਘਰ ਨੇ, ਕੋਈ ਨਾ ਕੋਈ ਚੀਜ਼ ਮੰਗ ਲੈਂਦੇ ਆ, ਤਾਂ ਕਰਕੇ ਫਿਰ ਮੈਂ ਕਿਹਾ ਮੈਂ ਕੀ ਜਾਣਾ ਵਾ।
ਮੈਂ ਤੇ ਉਹਨੂੰ ਉੱਥੇ ਕਹਿ ਕੇ ਭੇਜਿਆ ਸੀ, ਮੈਂ ਕਿਹਾ ਵੀ ਦੋਵਾਂ ਜਣੇ ਨੂੰ ਨਾਲ ਲੈ ਜੀ।
ਨਹੀਂ ਨਹੀਂ ਡੈਡ ਜੀ, ਸਾਰਿਆਂ ਦਾ ਗਿਆ ਕਿੱਥੇ ਸਰਦਾ ਵਾ। ਕੋਈ ਗੱਲ ਨਹੀਂ, ਮੰਮੀ ਸਿਆਣੇ ਬਿਆਣੇ ਗਏ ਤੇ ਹੈਗੇ ਆ।
ਉਹ ਗਏ ਤਾਂ ਪੁੱਤ ਹੈਗੇ ਆ, ਫਿਰ ਵੀ ਉਹਨਾਂ ਨੇ ਘਰ ਵਾਲਿਆਂ ਤੇ ਪੁੱਛਣਾ ਹੀ ਆ ਵੀ ਵੱਡੀ ਨੂੰਹ ਨਹੀਂ ਆਈ ਤੇ ਕੀ ਕਹਿਣਾ ਉੱਥੇ ਜਾ ਕੇ।
ਚਲੋ ਕੋਈ ਗੱਲ ਨਹੀਂ ਡੈਡ ਜੀ, ਤੁਸੀਂ ਦੱਸੋ ਰੋਟੀ ਲਿਆਵਾਂ ਤੁਹਾਡੇ ਜੋਗੀ ਮੈਂ?
ਨਹੀਂ, ਮੇਰਾ ਪੁੱਤ ਨਾ ਚਾਹ ਬਣਾ ਲਾ ਤੇ ਮੈਂ ਚਾਹ ਪੀ ਲੈਣਾ ਹੈ।
ਚਲੋ ਫਿਰ ਮੈਂ ਬਣਾ ਦਿੰਨੀ ਆ, ਦਾਲ ਨੂੰ ਤੜਕਾ ਠਹਿਰ ਕੇ ਲਾ ਲਾਂਗੀ।
ਹਾਂ ਠੀਕ।
ਦਲਜੀਤ ਸਿੰਘ
ਆਇਓ ਸ਼ਾਹ ਜੀ, ਆਜੋ।
ਕੀ ਬਣ ਡਿਆ?
ਆਜਾ ਆਜਾ।
ਹੋਰ
ਕਿੱਦਾਂ ਤੂੰ ਆਇਆ ਉਧਰੋਂ?
ਠੀਕ ਆ, ਵਧੀਆ। ਮੈਂ ਤੇ ਕਰ ਆਇਆ ਆਪਣਾ ਕੰਮ ਤੇ ਬਾਕੀ ਹੁਣ ਤੂੰ ਸਾਂਭ ਲਾ।
ਉਹ ਕੋਈ ਗੱਲ ਨਹੀਂ, ਬਾਕੀ ਨਾ ਸਾਰੀ ਮੇਰੇ ਤੇ ਛੱਡ ਦੇ ਤੂੰ, ਪਰਵਾਹ ਨਾ ਕਰ ਹੁਣ ਤੂੰ, ਬਾਕੀ ਮੈਂ ਸਾਂਭ ਲੂੰਗਾ।
ਆਹ ਨਹੀਂ ਮੈਂ ਆ ਮੈਂ ਉਹਨੂੰ ਦੱਸ ਆਇਆ ਵਾਂ ਵੀ ਸਾਰਾ ਮੈਂ ਕੱਢ ਆਇਆ ਕਸੂਰ ਚੋਂ ਬੰਦਾ।
ਅੱਛਾ, ਨਹੀਂ ਵਧੀਆ ਕੀਤਾ ਜੀ,
ਆਹੋ, ਤੇ ਬਾਕੀ ਹੁਣ ਤੂੰ ਤਗੜਾ ਹੋ ਕੇ ਕਰਦੇ ਕੰਮ।
ਦੱਸਤਾ ਮਿਸਤਰੀ ਨੇ?
ਮਿਸਤਰੀ ਨੇ ਦੱਸਤਾ ਸੀ ਵੀ ਇਹ 'ਚ ਰੇਤਾ ਪਈ ਆ ਟਰੈਕਟਰ 'ਚ।
ਠੀਕ ਹੈ, ਚੱਲ ਆਹ ਵਧੀਆ ਕੰਮ ਹੋ ਗਿਆ ਜੀ।
ਆਹੋ, ਤੇ ਮੈਂ ਉਹਨੂੰ ਲਵਲੀ ਨੂੰ ਵੀ ਹੁਣ ਕਹਿ ਕੇ ਆਇਆ ਵਾਂ, ਮੈਂ ਕਿਹਾ ਵੀ ਤੇਰਾ ਤੇ ਯਾਰ ਹੀ, ਇੱਦਾਂ ਕਰਨੀ ਨਹੀਂ ਚਾਹੀਦੀ ਉਹਨੂੰ।
ਅੱਛਾ, ਆਹੋ ਸਮਝਾ ਦੇਣੇ ਚੰਗੀ ਤਰ੍ਹਾਂ।
ਆਹੋ, ਤੇ ਨਹੀਂ ਉਹ ਡਿਆ ਸੀ ਥੋੜ੍ਹਾ ਜਿਹਾ ਅੰਦਰ ਜਾਣ ਲੱਗਿਆ ਗੁੱਸੇ 'ਚ ਆਇਆ ਸੀ।
ਅੱਛਾ,
ਤੇ ਮੈਂ ਫਿਰ ਆ ਗਿਆ, ਮੈਂ ਕਿਹਾ ਮੈਂ ਬੰਦੇ ਇਕੱਠੇ ਕਰਕੇ ਲਿਆ ਕੇ ਟਰੈਕਟਰ ਕਰਾ ਦਿੰਦਾ ਤੇਰਾ ਅੰਦਰ।
ਉਹਦੇ ਦਿਮਾਗ 'ਚ ਗੱਲ ਪਾ ਦੇਣੀ ਸੀ, ਕਸੂਰ ਸਾਰਾ ਜੋਬਨ ਦਾ ਹੀ ਆ।
ਦਿਮਾਗ 'ਚ ਮੈਂ ਪਾਇਆ ਵਾਂ ਚੰਗੀ ਤਰ੍ਹਾਂ।
ਅੱਛਾ,
ਮੈਂ ਤਾਂ ਹੁਣ ਆਉਣ ਲੱਗਿਆ ਵੀ ਗੱਲ ਕਹਿ ਵੀ ਹੁਣ ਤਾਂ ਲੋਕਾਂ ਦਾ ਵੀ ਹਾਸਾ ਵਾਦਾ ਬਣਨਾ।
ਉਹਦੇ ਬਣ ਹੀ ਗਿਆ ਹੁਣ, ਇਹ ਵੀ ਰੌਲੀ ਪਾ ਦੇ ਸਾਰੇ ਪਾਸੇ ਹੁਣ।
ਆਹੋ, ਹੁਣ ਲੋਕਾਂ ਜੋ ਟਰੈਕਟਰ ਅੰਦਰ ਕਰਾਉਣ ਆਉਣਾ ਨਾ ਤੇ ਪਾ ਲੋਕਾਂ ਆਪੇ ਹੱਸਣ ਲੱਗ ਪੈਣਾ।
ਹਾਂ,
ਤੇ
ਤੂੰ ਨਾ ਰੌਲੀ ਪਾ ਦੀ ਸਾਰੇ ਪਾਸੇ, ਇਹ ਕੰਮ ਜੋਬਨ ਨੇ ਕੀਤਾ ਹੀ ਓ।
ਮੈਂ ਕਿਹਾ ਮੈਂ ਤੇ ਪਾਉਣੀ ਪਾਉਣੀ ਆ। ਮੈਂ ਆ ਮੈਂ ਤੇ ਪਾਉਣੀ ਆ, ਤੂੰ ਵੀ ਪਾਈ ਆ ਤੇ ਨਾਲੇ ਬੰਦਿਆਂ ਨੂੰ ਵੀ ਕਹਿ ਦੇਣਾ।
ਇਹਦੇ ਕੋਲ ਕੋਈ ਕੰਮ ਲੈ ਕੇ ਆਵੇ ਨਾ। ਚੱਲ ਠੀਕ ਆ ਸ਼ਾਹ, ਹੁਣ ਤੂੰ ਜਾ, ਮੇਰੇ ਨਾਲ ਵੇਖ ਨਾ ਲਵੇ ਤੈਨੂੰ ਕਿਤੇ ਉਹ।
ਚੱਲ ਠੀਕ ਆ, ਠੀਕ ਆ, ਠੀਕ ਆ।
ਠੀਕ ਹੈ ਨਾ? ਚੰਗਾ। ਲੈ ਵੀ ਜੋਬਨ ਸਿਆ, ਹੁਣ ਤੈਨੂੰ ਲੱਗੂਗਾ ਪਤਾ, ਜਿਹੜਾ ਮੈਂ ਕੰਮ ਕੀਤਾ ਨਾ, ਹਰਜਾਨਾ ਤੈਨੂੰ ਭੁਗਤਣਾ ਪੈਣਾ ਵਾ।
ਜੋਬਨ ਤੋਂ ਇਹ ਉਮੀਦ ਤੇ ਹੈ ਨਹੀਂ ਸੀ, ਜਿਹੜਾ ਉਹਨੇ ਕੰਮ ਕਰ ਛੜਿਆ ਵਾ। ਟਰੈਕਟਰ ਦਾ ਨਾ ਬੇੜਾ ਗਰਕ ਕਰਕੇ ਸੁੱਟਤਾ ਉਹਨੇ।
ਕੀ ਗੱਲ ਹੋ ਗਈ ਆ? ਤੇਰੇ ਟਰੈਕਟਰ ਠੀਕ ਕਰਾਉਣ ਗਏ ਸੀ ਤੇ ਸਿਰ ਸੁੱਟ ਕੇ ਬੈਠੇ ਆ ਹੁਣ।
ਉਹ ਟਰੈਕਟਰ ਕੀ ਰੁਪਿੰਦਰ ਠੀਕ ਕਰਾਉਣਾ ਵਾ, ਖੜਿਆ ਸੀ ਕਿ ਹੋਰ ਮਿਸਤਰੀ ਕੋ, ਤੇ ਉਹਦੇ ਇੰਜਨ 'ਚ ਤੇ ਪਾਈ ਆ ਰੇਤ ਕਿਸੇ ਨੇ।
ਕਿਉਂ? ਅੱਛਾ। ਰੇਤ?
ਆਹੋ।
ਰੇਤ ਕਿੱਥੋਂ ਆ ਗਈ ਉਹਦੇ ਵਿੱਚ?
ਉਹ ਰੇਤ ਕਿੱਥੋਂ ਆਉਣੀ ਆ, ਜੋਬਨ ਨੇ ਪਾਈ ਆ ਕਿ ਜਿਹਨੇ ਟਰੈਕਟਰ ਠੀਕ ਕੀਤਾ ਸੀ। ਚੰਗਾ ਭਲਾ ਇੱਥੋਂ ਗਿਆ ਸੀ ਲੈ ਕੇ, ਤੇ ਮੁੜ ਕੇ ਕੀ ਪਤਾ ਕੀ ਕਰਤਾ ਉਹਨੇ।
ਜੋਬਨ ਜੋਬਨ ਭਾਈ ਨੇ ਇਹ ਵਾਲਾ ਕੰਮ ਕੱਲ੍ਹ ਹੀ ਕਰਨਾ ਸੀ, ਦੱਸੋ। ਤੁਸੀਂ ਇੱਕ ਵਾਰ ਪੁੱਛੋ ਸਹੀ ਉਹਨਾਂ ਨੂੰ।
ਉਹ ਮੈਂ ਕੱਲ ਹੀ ਪੁੱਛਣਾ ਵਾ, ਉਹਨੇ ਜਾਣ ਬੁੱਝ ਕੇ ਕੀਤਾ ਵਾ ਕਿ ਕੰਮ ਮੇਰੇ ਕੋਲ ਹੋਰ ਆਵੇ। ਟਰੈਕਟਰ ਤੇ ਸਾਰਾ ਠੀਕ ਸੀ।
ਉਹ ਨਹੀਂ ਨਹੀਂ, ਇਦਾਂ ਦੀ ਗੱਲ ਨਹੀਂ ਕੀ ਹੋਣੀ। ਉਦਾਂ ਕਿਤੇ ਹੋ ਗਿਆ ਹੋਣਾ ਵਾ ਗਲਤੀ ਦੇ ਨਾਲ, ਜਾਣਬੁੱਝ ਕੇ ਕੌਣ ਕਰਦਾ ਵਾ?
ਉਹ ਗਲਤੀ ਨਾਲ ਨੀ ਗਾ ਹੋਇਆ ਯਾਰ, ਇੰਨੇ ਚਿਰ ਦਾ ਨਹੀਂ ਕਿਤੇ ਹੋ ਗਿਆ ਕੁਛ ਨੂੰ ਹੈਂ।
ਆਪਣਾ ਕੰਮ ਕੋਈ ਖਰਾਬ ਥੋੜਾ ਕਰਦਾ ਵਾ ਕੋਈ।
ਵੀਹ ਸਾਲ ਹੋ ਗਏ ਟਰੈਕਟਰ ਪਾਉਂਦੇ ਨੂੰ, ਉਦੋਂ ਦੀ ਰੇਤ ਨਿਕਲੀ ਫਿਰ।
ਪਰ ਇਹ ਆ ਵੀ ਕੌਣ ਚਾਹੁੰਦਾ ਵਾ ਕਿ ਸਾਡਾ ਕੰਮ ਖਰਾਬ ਹੋਵੇ? ਹਲੇ ਨਵਾਂ ਨਵਾਂ ਤੇ ਕੰਮ ਸ਼ੁਰੂ ਕੀਤਾ ਉਹਨਾਂ ਨੇ।
ਮੇਰੇ ਤੋਂ ਸਿਵਾ ਟਰੈਕਟਰ ਕੋਈ ਚਲਾਉਂਦਾ ਨਹੀਂ ਹੈਂ, ਇਹਨੇ ਹੀ ਖੜਿਆ ਉਹ ਬਸ, ਤੇ ਉਹਦਾ ਕੰਮ ਕਰਤਾ ਵਿਚਾਰੇ ਦਾ।
ਚੱਲ ਕੋਈ ਗੱਲ ਨਹੀਂ, ਤੁਹਾਨੂੰ ਪੱਕਾ ਥੋੜਾ ਪਤਾ ਵਾ ਵੀ ਉਹਨਾਂ ਨੇ ਜਾਣਬੁੱਝ ਕੇ ਇਦਾਂ ਕੀਤਾ ਵਾ। ਤੁਸੀਂ ਇੱਕ ਵਾਰ ਪੁੱਛੋ ਸਹੀ, ਫੇਰ ਹੀ ਪਤਾ ਲੱਗੂਗਾ।
ਉਹ ਮੈਂ ਨੀ ਗਾ ਉਹਨੂੰ ਹੁਣ ਪੁੱਛਣਾ, ਮੈਂ ਤਾਂ ਉਹਦੇ ਮੱਥੇ ਨੀ ਗਾ ਲੱਗਣਾ ਹੁਣ। ਪਤਾ ਕਿੰਨਾ ਨੁਕਸਾਨ ਕਰਤਾ ਮੇਰਾ ਉਹਨੇ, ਘੱਟੋ ਘੱਟ ਵੀ ਤੇ ਪੰਜਾਹ ਸੱਠ ਹਜ਼ਾਰ ਰੁਪਇਆ ਲੱਗਣਾ ਇੰਜਨ ਤੇ ਹੁਣ।
ਪਰ ਮੈਨੂੰ ਨਹੀਂ ਯਕੀਨ ਹੋਣ ਡਿਆ, ਜੋਬਨ ਭਾਜੀ ਇਦਾਂ ਦਾ ਨਹੀਂ ਹੈਗਾ, ਉਹ ਤਾਂ ਵੈਸੇ ਹੀ ਇਮਾਨਦਾਰ ਆਦਮੀ ਆ।
ਉਹ ਪੈਸੇ ਮਗਰ ਲਾ ਕੇ ਨਾ ਬੜਾ ਕੁਝ ਕਰ ਦਿੰਦੇ ਆ ਲੋਕੀ। ਉਹ ਪੈਸੇ ਪਿੱਛੇ ਨਾ ਦੁਨੀਆ ਬੜਾ ਕੁਝ ਕਰ ਸਕਦੀ ਆ। ਨਾਲੇ ਉਹਨੇ ਵੇਖਿਆ ਨਵਾਂ ਨਵਾਂ ਪੈਸਾ, ਠੀਕ ਆ ਨਾ। ਮਹੀਨਾ ਤੇ ਉਹਨੂੰ ਹੋਇਆ ਕੰਮ ਕਰਦੇ ਨੂੰ, ਮੇਰੇ ਵੀ ਦਿਮਾਗ ਨੇ ਕੰਮ ਨਹੀਂ ਕੀਤਾ ਕਿ ਹੋਰ ਕਿਹਨੂੰ ਵਿਖਾ ਲੈਣਾ, ਕੱਲਾ ਬ੍ਰੇਕਾਂ ਦਾ ਤੇ ਕੰਮ ਸੀ।
ਹੁਣ ਹੈ ਤਾਂ ਸਹੀ ਆ, ਪਰ ਹੁਣ ਕੀ ਕਰ ਸਕਦੇ ਆ? ਹੁਣ ਉਹਦੇ ਗਲ ਥੋੜਾ ਪੈ ਜਾਣਾ ਆਪਾਂ ਜਾ ਕੇ। ਇਹ ਆ ਵੀ ਸਮਝਦਾਰੀ ਦੇ ਨਾਲ ਕੰਮ ਲਓ, ਉਹਨੂੰ ਪਿਆਰ ਦੇ ਨਾਲ ਪਹਿਲਾਂ ਪੁੱਛਿਓ।
ਉਹ ਮੈਂ ਤੇ ਫੇਰ ਉਹਦੇ ਕੋਲ ਚੱਲ ਚੱਲਿਆ ਸੀ, ਉਹ ਤੇ ਸ਼ਾਹ ਆ ਗਿਆ ਮੇਰੇ ਵੱਲ।
ਅੱਛਾ।
ਉਹਨੇ ਵਿਚਾਰੇ ਨੇ ਪਹਿਲਾਂ ਆਪਣਾ ਟਰੈਕਟਰ ਲਿਆਂਦਾ ਘਰੋਂ, ਹੈਂ, ਮਗਰ ਪਾ ਕੇ ਖੜਿਆ, ਤੇ ਉੱਥੇ ਜਾ ਕੇ ਜਦੋਂ ਮਿਸਤਰੀ ਨੇ ਖੋਲਿਆ ਤੇ ਨਿਰੀ ਰੇਤ ਨਿਕਲਣ ਡਈ।
ਅੱਛਾ। ਉਹ ਪਰ ਗਲਤੀ ਦੇ ਨਾਲ ਹੋ ਗਿਆ ਹੋਣਾ ਵਾ। ਕਈ ਵਾਰ ਹੁਣ ਗੜੀ ਬੰਦਾ ਹੀ ਕੰਮ ਕਰਨ ਦਿਆ ਹੁੰਦਾ ਵਾ, ਜੇ ਕੀ ਪਤਾ ਉਹਦੇ ਉਹਦੇ ਕੋਲੋਂ ਹੋ ਗਿਆ ਹੋਵੇ।
ਉਹ ਮੈਨੂੰ ਪਤਾ ਵਾ ਨਾ ਬੰਦਾ ਕੋਈ ਨੀ ਗਾ ਰੱਖਿਆ, ਕਰਦਾ ਉਹ ਆਪ ਹੀ ਆ।
ਨਾਲੇ ਇੰਜਨ 'ਚ ਤੇ ਪਾਉਣਾ ਵਾ ਤੇਲ ਕਿ ਰੇਤ ਪਾਉਣੀ ਸੀ ਉਹਦੇ ਵਿੱਚ?
ਚੱਲ ਤੁਸੀਂ ਇੱਕ ਵਾਰ ਪੁੱਛ ਲਿਓ, ਤੁਸੀਂ ਗੁੱਸੇ 'ਚ ਕੱਲ ਹੀ ਆਉਂਦੇ ਆ ਇੰਨਾ, ਫਿਰ ਵੀ ਇੰਨੀ ਪੁਰਾਣੀ ਤੁਹਾਡੀ ਦੋਸਤੀ ਆ, ਤੇ ਹੁਣ ਐਵੇਂ ਨਿੱਕੀ ਜਿਹੀ ਗੱਲ ਤੋਂ ਖਰਾਬ ਨਾ ਕਰਕੇ ਬਹਿ ਜਿਓ।
ਹੋਰ ਰੁਪਿੰਦਰ, ਪੁੱਛਣ ਦਾ ਕੋਈ ਫਾਇਦਾ ਨਹੀਂ ਆ, ਠੀਕ ਹੈ ਨਾ? ਐਵੇਂ ਮੁੜ ਕੇ ਕੋਈ ਗੱਲ ਵਧੂਗੀ ਉੱਥੇ।
ਮੈਂ ਤਾਂ ਤੇ ਤੁਹਾਨੂੰ ਕਹਿਣ ਦਈ ਆ ਵੀ ਠੰਡੇ ਦਿਮਾਗ ਤੋਂ ਕੰਮ ਲਓ, ਕੋਈ ਨਹੀਂ ਤੁਸੀਂ ਇਹਨੂੰ ਘਰ ਇੱਥੇ ਸੱਦ ਲਿਓ ਤੇ ਫਿਰ ਤੁਸੀਂ ਪਿਆਰ ਨਾਲ ਪੁੱਛਿਓ, ਐਵੇਂ ਨਾ ਜਾ ਕੇ ਉੱਥੇ ਦਿਵਾਲੇ ਹੋ ਜਿਓ। ਘਰ ਦੇ ਤੋਂ ਤਾਂ ਅੱਗੇ ਨਹੀਂ ਚਾਹੁੰਦੇ ਹੈਗੇ ਵੀ ਇਹਦਾ ਕੰਮ ਚੱਲੇ, ਉਹਨਾਂ ਸਗੋਂ ਕਹਿਣਾ ਵਾ ਵੀ ਖਰੇ ਜਾਣ ਜਾਣ ਇਦਾਂ ਕਰਨ ਦਿਆ ਆ। ਇਹ ਕੰਮ ਕਿੱਦਾਂ ਹੋ ਸਕਦਾ ਵਾ? ਸੱਚੀ ਟੈਨਸ਼ਨ ਜੀ ਲੱਗੀ ਆ। ਨਾਲੇ ਉਹ ਇੰਨਾ ਪੁਰਾਣਾ ਕੰਮ ਕਰਦੇ ਆ ਤੇ ਉਹਨਾਂ ਜਾਣ ਬੁੱਝ ਕੇ ਥੋੜਾ ਇਦਾਂ ਕਰਨਾ ਸੀ, ਕੀ ਪਤਾ ਗਲਤੀ ਦੇ ਨਾਲ ਹੋ ਗਿਆ ਹੋਵੇ।
ਮੰਮੀ, ਅੱਜ ਵੀ ਉਹਨਾਂ ਨੇ ਪ੍ਰੋਗਰਾਮ ਬੜਾ ਵਧੀਆ ਕੀਤਾ ਸੀ ਤੇ ਪੈਲਸ ਵੀ ਵਧੀਆ ਕੀਤਾ ਹੋਣਾ ਉਹਨਾਂ ਨੇ।
ਦਸ ਪੈਲਸ ਵਧੀਆ ਹੀ ਕੀਤਾ ਹੋਣਾ ਵਾ।
ਹਾਂਜੀ, ਤੇ ਇਹਨੂੰ ਪੁੱਛੋ ਮਹਾਰਾਣੀ ਨੂੰ ਕੁਝ ਬਣਾਇਆ ਕਿ ਨਹੀਂ ਨੇ।
ਨੀ ਜੋਤ, ਕੋਈ ਦਾਲ ਸਬਜ਼ੀ ਬਣਾ ਲਈ ਆ ਕਿ ਨਹੀਂ ਅਜੇ?
ਹਾਂਜੀ ਮੰਮੀ। ਮੰਮੀ, ਦਾਲ ਬਣਾ ਲਈ ਆ, ਬਸ ਤੜਕਾ ਹੀ ਲਾਉਣਾ ਵਾ। ਡੈਡੀ ਜੀ ਚਾਹ ਮੰਗਣ ਲੱਗ ਗਏ ਸੀ ਤੇ ਮੈਂ ਕਿਹਾ ਚੱਲ ਪਹਿਲਾਂ ਬਣਾ ਦਾਂ।
ਨਹੀਂ, ਇਹ ਕਦੋਂ ਦੀਆਂ ਗਈਆਂ ਵਾ, ਅਜੇ ਤੱਕ ਤੜਕਾ ਦਾਲ ਨੂੰ ਲਾਇਆ ਹੀ ਨਹੀਂ। ਤੇਰੇ ਪਿਓ ਨੇ ਰੋਟੀ ਖਾਣੀ ਹੋਣੀ ਆ, ਫੇਰ ਦਿਵਾਲੇ ਹੋਣਾ ਵਾ।
ਨਹੀਂ ਨਹੀਂ, ਮੈਂ ਉਹਨਾਂ ਨੂੰ ਪੁੱਛ ਲਿਆ ਸੀ, ਡੈਡੀ ਕਹਿੰਦੇ ਸੀ ਭੇਜਣੀ ਮੈਂ ਰੋਟੀ ਖਾਣੀ, ਚਾਹ ਦਾ ਘੁੱਟ ਬਣਾ ਦੇ, ਤਾਂ ਹੀ ਫਿਰ ਮੈਂ ਢਿੱਲ ਪਾਤੀ, ਮੈਂ ਕਿਹਾ ਕੋਈ ਨਹੀਂ ਠਹਿਰ ਕੇ ਲਾ ਲੈਣੀ।
ਮੰਮੀ, ਇਹਨੂੰ ਪਤਾ ਲੱਗ ਗਿਆ ਨਾ ਚੱਲ ਗਈਆਂ ਵਾ ਤੇ ਵਿਹਲੀ ਬਹਿ ਗਈ ਹੋਣੀ ਆ ਫੋਨ ਫੜ ਕੇ।
ਇਹੋ ਕੰਮ ਹੀ ਆ ਕਿ ਜਾਂ ਫੋਨ ਫੜ ਲਿਆ ਹੋਣਾ ਵਾ ਤੇ ਜਾਂ ਸੌਂਦੀ ਹੋਣੀ ਆ ਲੈ ਕੇ ਕੰਬਲ, ਦੋ ਹੀ ਕੰਮ ਆ ਇਹਦੇ ਕੋਲ।
ਕੋਈ ਨਹੀਂ ਮੰਮੀ, ਤੁਸੀਂ ਬੈਠੋ, ਮੈਂ ਹੁਣੇ ਬਣਾ ਦੇਣੀ, ਬਸ ਡੈਡੀ ਜੀ ਨੂੰ ਚਾਹ ਦੇ ਲਾਂ ਘੁੱਟ।
ਉਹ ਤਾਂ ਅਸੀਂ ਵਿਆਹ ਹੀ ਜਾਣਾ ਵਾ। ਨਾਲੇ ਮੇਰੀ ਸੁਣ ਗੱਲ, ਸ਼ਗਨ ਵਾਲੇ ਦਿਨ ਅਸੀਂ ਦੋਵਾਂ ਜਾਣੀਆਂ ਚੱਲ ਜਾਣਾ ਵਾ ਤੇ ਬਰਾਤ ਵਾਲੇ ਦਿਨ ਨਾ ਜੇ ਤੂੰ ਜਾਣਾ ਹੋਊ ਨਾ ਵਿਆਹ ਤੇ ਜੋਬਨ ਨਾਲ ਚੱਲ ਜੀ, ਉਹਦੇ ਨਾਲ ਕਰ ਲਈ ਸਲਾਹ ਕੀ ਜਾਂਦਾ ਵਾ।
ਕੋਈ ਨਹੀਂ ਮੰਮੀ ਜੀ, ਮੈਂ ਕਰ ਲੂੰ ਸਲਾਹ ਇਹਨਾਂ ਨਾਲ।
ਚੱਲ ਠੀਕ ਆ।
ਬਰਾਤ ਵਾਲੇ ਦਿਨ ਤੁਸੀਂ ਮੈਨੂੰ ਨਾਲ ਖੜਨਾ ਵਾ? ਜੇ ਖੜਨਾ ਸੀ ਤੇ ਅੱਜ ਹੀ ਖੜਦੇ, ਕੱਲ ਵੀ ਤੁਸੀਂ ਇਕੱਲਿਆਂ ਚੱਲ ਜਾਣਾ ਵਾ ਤੇ ਬਾਅਦ ਚ ਕਹਿਣਾ ਇਹ ਬਰਾਤ ਵਾਲੇ ਦਿਨ ਉਹਨਾਂ ਨਾਲ ਚੱਲ ਜਾ। ਮੈਂ ਕੀ ਕਰਨਾ ਵਾ ਜਾ ਕੇ, ਤੁਸੀਂ ਜੇ ਦੋਵੇਂ ਸਿਆਣੀਆਂ ਗਈਆਂ ਜੀ।
ਯਾਰ ਕਿੱਦਾਂ ਦਾ ਕੰਮ ਕਰਨ ਡਿਆ ਲਵਲੀ, ਜਾਂ ਤਾਂ ਮੈਨੂੰ ਫੋਨ ਕਰਕੇ ਦੱਸ ਹੀ ਦਵੇ ਵੀ ਮੈਂ ਬਿਜ਼ੀ ਆ ਜਾਂ ਮੇਰਾ ਫੋਨ ਨਹੀਂਗਾ ਠੀਕ। ਪਹਿਲਾਂ ਫੋਨ ਕਰਕੇ ਕਹਿੰਦਾ ਵੀ ਕਹਿੰਦਾ ਕੋਈ ਗੱਲ ਨਹੀਂ ਆ ਜਾ, ਬਾਅਦ ਚ ਫੋਨ ਕਰਕੇ ਕਹਿੰਦਾ ਵੀ ਨਾ ਆ। ਸਮਝ ਨਹੀਂ ਆਈ ਵੀ ਕੀ ਕਰਨ ਡਿਆ। ਹੁਣ ਫੇਰ ਫੋਨ ਨਹੀਂ ਚੁੱਕਣ ਡਿਆ। ਦੱਸ ਵੀ ਜੇ ਕੋਈ ਕੰਮ ਹੀਗਾ ਤੇ ਮੈਨੂੰ ਦੱਸ ਦਿੰਦਾ। ਵੇਖਾਂ ਭਲਾ ਕਰਕੇ ਫੇਰ ਇੱਕ ਵਾਰੀ। ਲੈ ਹੁਣ ਬਿਜ਼ੀ ਕਰਤਾ ਵਾ। ਸਮਝ ਨਹੀਂ ਆਉਂਦੀ ਮੁੰਡੇ ਦੀ ਕੀ ਕਰਦਾ ਫਿਰਨ ਡਿਆ।
ਬੋਲਦੇ ਨਹੀਂ ਤੁਸੀਂ, ਪਹਿਲਾਂ ਥੱਲੇ ਬੈਠੇ ਸੀ, ਹੁਣ ਫੇਰ ਉੱਤੇ ਆ ਗਏ ਜੀ, ਗੱਲ ਕੀ ਆ?
ਹੋਣਾ ਕੀ ਆ, ਪਹਿਲਾਂ ਲਵਲੀ ਦਾ ਮੈਨੂੰ ਫੋਨ ਆਇਆ, ਕਹਿੰਦਾ ਵੀ ਟਰੈਕਟਰ ਸਟਾਰਟ ਨਹੀਂਗਾ ਹੋਣ ਡਿਆ ਤੇ ਮੇਰੇ ਕੋਲ ਆ। ਤੇ ਮੁੜ ਕੇ ਮੈਂ ਚੱਲਿਆ ਇਧਰੋਂ ਤਿਆਰ ਹੋਇਆ ਵਾਂ ਤੇ ਮੁੜ ਕੇ ਫੋਨ ਆ ਗਿਆ ਵੀ ਰਹਿਣ ਦੀ। ਹੁਣ ਮੈਂ ਫੋਨ ਕਰਨ ਡਿਆ ਤਾਂ ਕੋਈ ਬਿਜ਼ੀ ਕਰੀ ਜਾਣ ਡਿਆ, ਚੁੱਕਣ ਨਹੀਂ ਡਿਆ।
ਕੋਈ ਗੱਲ ਤੇ ਨਹੀਂ ਹੋਈ ਤੁਹਾਡੀ ਇਹਦੇ ਨਾਲ?
ਗੱਲ ਮੈਨੂੰ ਤਾਂ ਨਹੀਂਗਾ ਪਤਾ ਕੋਈ ਹੋਈ ਆ, ਮੇਰੇ ਨਾਲ ਤੇ ਕੋਈ ਇਹੋ ਜਿਹੀ ਗੱਲਬਾਤ ਹੋਈ ਨਹੀਂ ਪੁੱਠੀ ਸਿੱਧੀ।
ਮੈਂ ਤੇ ਆਪ ਹੁਣ ਤੁਸੀਂ ਦੋ ਚਾਰ ਵਾਰੀ ਦੱਸਿਆ ਵਾ ਨਾ ਤੇ ਫਿਕਰ ਜੀ ਪੈ ਗਈ ਆ। ਅੱਗੇ ਇਹ ਵੀ ਦੂਜੇ ਤੀਜੇ ਦਿਨ ਫੇਰਾ ਆਪ ਹੀ ਮਾਰ ਜਾਂਦਾ ਸੀ ਤੇ ਹੁਣ ਤੇ ਆਇਆ ਵੀ ਨਹੀਂ ਆ।
ਮੇਰਾ ਤਾਂ ਇਰਾਦਾ ਵਾ ਵੀ ਮੈਂ ਆਪ ਹੀ ਹੋ ਗਿਆ ਵਾਂ। ਪਹਿਲਾਂ ਇੱਕ ਵਾਰੀ ਗਿਆ ਸੀਗਾ ਤੇ ਘਰ ਨਹੀਂ ਮਿਲਿਆ, ਤੇ ਮੈਂ ਹੁਣ ਕੀ ਪਤਾ ਫੇਰ ਨਾ ਮਿਲੇ ਮੈਨੂੰ।
ਅੱਛਾ।
ਹੋ ਕੇ ਆਉਣਾ ਮੇਰਾ ਇਰਾਦਾ, ਪੁੱਛ ਕੇ ਆਉਣਾ ਉਹਨੂੰ।
ਨਹੀਂ ਤੇ ਫਿਰ ਜੇ ਨਾ ਨਾ ਮਿਲਣਗੇ ਅੱਜ ਤੇ ਤੁਸੀਂ ਮੈਨੂੰ ਲੈ ਕੇ ਜਾਇਓ, ਮੈਂ ਰਵਿੰਦਰ ਨੂੰ ਪੁੱਛੂੰਗੀ ਨਾ ਵੀ ਕੋਈ ਗੱਲ ਹੋਈ ਆ ਜਾਂ ਸਾਡੇ ਕੋਲ ਕੋਈ ਗਲਤੀ ਹੋ ਗਈ ਆ। ਨਹੀਂ ਤੇ ਏਡੀ ਗੱਲ ਤੇ ਹੈ ਨਹੀਂ ਆ ਵੀ ਲਵਲੀ ਫੋਨ ਨਾ ਚੁੱਕੇ, ਉਹ ਤੇ ਤੁਹਾਡੀ ਇੱਕੋ ਆਵਾਜ਼ ਤੇ ਆ ਜਾਂਦਾ।
ਉਹ ਨਹੀਂ, ਉਹਦੇ ਦਿਨ ਚ ਚਾਰ ਚਾਰ ਪੰਜ ਪੰਜ ਵਾਰੀ ਫੋਨ ਕਰਦੇ ਰਹੇ ਇੱਕ ਦੂਜੇ ਨੂੰ ਤੇ ਸਮਝ ਨਹੀਂ ਆਈ ਵੀ ਕੀ ਬਣਿਆ ਵਾ।
ਹੋਰ ਕੀ।
ਤੇ
ਕੋਈ ਗੱਲ ਨਹੀਂ, ਤੁਸੀਂ ਅੱਜ ਦਾ ਦਿਨ ਹੋ ਕੇ ਆਓ ਹਾਂ, ਕਿਸੇ ਵੇਲੇ ਵਾਧਾ ਘਾਟਾ ਕੰਮ 'ਚ ਹੋ ਜਾਂਦਾ ਵਾ, ਤੇ ਜੇ ਨਾ ਨਾ ਗੱਲ ਬਣੂਗੀ ਤੇ ਮੈਨੂੰ ਨਾਲ ਲੈ ਜਾਇਓ, ਮੈਂ ਪੁੱਛੂੰਗੀ ਰਵਿੰਦਰ।
ਆ ਨਹੀਂ ਫਿਰ ਗੱਲ ਤਾਂ ਕਰਾਂਗੇ ਉਹਦੇ ਨਾਲ, ਕੋਈ ਗੱਲ ਨਹੀਂ। ਵੇ ਨਾ ਫਿਰ ਜਾ ਹੋ ਗਿਆ ਉਹਨਾਂ, ਫਿਰ ਕੀ ਕਰਨਾ।
ਸੋਚੀ ਜਾ ਜਿੰਨਾ ਮਰਜ਼ੀ, ਨਾ ਤੇ ਉਹਨੇ ਤੇਰਾ ਫੋਨ ਚੁੱਕਣਾ ਵਾ, ਨਾ ਉਹਨੇ ਤੈਨੂੰ ਮਿਲਣਾ ਵਾ। ਮੈਂ ਕੰਮ ਹੀ ਇਹੋ ਜਿਹਾ ਕੀਤਾ ਵਾ।
ਮੇਰੀ ਗੱਲ ਸੁਣੋ, ਇੱਕ ਮੇਰਾ ਇਰਾਦਾ ਹੋਰ ਬਣ ਡਿਆ ਵਾ ਵੀ ਅਨਮੋਲ ਦੀ ਜਿਹੜੀ ਪੈਂਡਿੰਗ ਫੀਸ ਵਾ ਨਾ ਜਿੰਨੀ ਵੀ, ਉਹ ਸਾਰੀ ਦੇ ਆਉਣਾ ਅੱਜ ਜਾ ਕੇ।
ਹਾਂਜੀ। ਅੱਛਾ।
ਹੁਣ ਘਰੋਂ ਤਾਂ ਨਿਕਲਣਾ ਹੀ ਆ, ਤੇ ਇਹ ਵੀ ਕੰਮ ਨਾਲ ਹੀ ਕਰਕੇ ਆਵਾਂ, ਤੇ ਨਾਲੇ ਲਵਲੀ ਵੱਲੋਂ ਹੋਣਾ ਵਾ ਤੇ ਨਾਲੇ ਸਕੂਲੋਂ ਹੋਣਾ ਅਨਮੋਲ ਦੇ।
ਚਲੋ ਵੇਖ ਲਓ।
ਤੁਸੀਂ ਜਾਣਾ ਨਾਲ?
ਨਹੀਂ ਨਹੀਂ, ਤੁਸੀਂ ਹੋ ਆਓ, ਮੈਂ ਘਰ ਦੇ ਕੰਮ ਵੇਖ ਲਾਂ।
ਚਲੋ ਤੁਸੀਂ ਕਰੋ ਕੰਮ।
ਹੈਂ?
ਤੇ ਇੱਕ ਚੀਜ਼ ਹੋਰ ਸੱਚ, ਕੱਲ ਮੰਮੀ ਹੁਣੇ ਗਏ ਤੇਲ ਚੜਾਉਣ ਉਧਰ ਵਿਆਹ ਵਾਲੇ ਘਰ, ਤੇ ਤੁਹਾਨੂੰ ਖੜਿਆ ਨਾ, ਤੇ ਮੈਨੂੰ ਸਰ ਜੀ ਨੇ ਪੁੱਛਣ ਡਏ ਸੀਗੇ ਵੀ ਜੋਤ ਨਹੀਂ ਆਈ, ਤੇ ਤੁਸੀਂ ਇਦਾਂ ਕਰਿਓ ਸ਼ਾਮੀ ਤਿਆਰ ਹੋ ਜਿਓ ਤੇ ਆਪਾਂ ਘੜੀ ਦੀ ਘੜੀ ਉਹਨਾਂ ਘਰੋਂ ਹੋਵਾਂਗੇ ਜਾ ਕੇ।
ਹਾਂ ਹਾਂ ਹਾਂ।
ਵਿਆਹ ਤੇ ਤੇ ਚੱਲ ਆਪਾਂ ਜਾਣਾ ਹੀ ਆ, ਤੇ ਪਰ ਫਿਰ ਵੀ ਪਹੁੰਚਣਾ ਚਾਹੀਦਾ ਵਾ ਹਨਾ, ਖੁਸ਼ੀ ਗਮੀ ਦੇ ਮੌਕੇ ਲੋਕਾਂ ਦੇ।
ਹਾਂਜੀ।
ਅੱਜ ਜਾਵਾਂਗੇ ਕਿਸੇ ਦੇ ਤੇ ਕੱਲ ਨੂੰ ਕੋਈ ਆਊਗਾ ਸਾਡੇ।
ਚਲੋ ਕੋਈ ਨਹੀਂ। ਨਹੀਂ ਨਹੀਂ, ਆਪਾਂ ਸ਼ਾਮੀ ਹੋਵਾਂਗੇ, ਮੈਂ ਟਾਈਮ ਨਾਲ ਕੰਮ ਨਿਬੇੜ ਲੈਂਦੀ ਹਾਂ।
ਤੁਸੀਂ ਨਿਬੇੜ ਲਓ ਕੰਮ, ਤੇ ਵਿਆਹ ਵੀ ਨਾ ਇਹਨਾਂ ਦੇ ਨਾਲ ਨਾ ਖਿੱਚ ਕਰਿਓ ਜਾਣ ਦੀ, ਆਪਾਂ ਚੱਲ ਜਾਂਗੇ ਦੋਵੇਂ ਜਾਣੇ, ਕੋਈ ਗੱਲ ਨਹੀਂ, ਭਾਵੇਂ ਮੋਟਰਸਾਈਕਲ ਚੱਲ ਜਾਂਗੇ, ਕਿੰਨੀ ਕੁ ਦੂਰ ਜਾਣਾ ਵਾ, ਸ਼ਹਿਰ ਤੇ ਹੈਗਾ।
ਠੀਕ ਹੈ। ਚਲੋ ਠੀਕ। ਚਲੋ ਕੋਈ ਨਹੀਂ, ਇੱਦਾਂ ਹੀ।
ਹੂੰ ਡੈਡੀ ਮੈਂ ਆ ਗਿਆ ਮਾੜਾ ਜਿਹਾ ਲਵਲੀ ਘਰੋਂ ਹੋ ਗਏ।
ਕੰਮ ਹੀ ਕੋਈ?
ਉਹ ਆਹੋ ਕੰਮ ਸੀਗਾ ਉਹ ਨਾ ਕੱਲ ਦਾ ਮੈਂ ਫੋਨ ਕਰਨ ਡਿਆ ਹਾਂ, ਤੇ ਪਹਿਲਾਂ ਪਹਿਲਾਂ ਮਾੜਾ ਜਿਹਾ ਕਹਿੰਦਾ ਕਹਿੰਦਾ ਵੀ ਟਰੈਕਟਰ ਸਟਾਰਟ ਨਹੀਂ ਹੋਣ ਡਿਆ ਤੇ ਆਈ, ਤੇ ਮੁੜ ਕੇ ਗੱਲ ਨਹੀਂ ਹੋਈ, ਬਾਅਦ ਚ ਕਹਿੰਦਾ ਨਾ ਆਈ।
ਅੱਛਾ ਬਹਿ ਜਾ। ਅੱਛਾ।
ਤੇ ਮੈਂ ਕਿਹਾ ਚੱਲ ਮੈਂ ਪੁੱਛਣਾ ਭਲਾ ਠੀਕ ਠਾਕ ਆ।
ਓਏ ਉਹ ਤਾਂ ਸਿਧਵਾਂ ਨੂੰ ਜਾਣ ਡੇ ਸੀ ਹਿੰਦਾ ਤੇ ਆਪਣਾ ਲਵਲੀ
ਸਿੱਧਵਾਂ ਜਾਣ ਡੇ?
ਆ ਟਰੈਕਟਰ ਮਗਰ ਪਾਇਆ ਸੀ ਕਿਸੇ ਦੇ।
ਅੱਛਾ,
ਤੇ ਮੈਂ ਤਾਂ ਆਖਿਆ ਵੀ ਉਦਾਂ ਹੀ ਗਏ ਹੋਣੇ ਆ, ਤੇ ਮੈਨੂੰ ਨਹੀਂ ਇਹ ਗੱਲ ਦਾ ਪਤਾ।
ਪਤਾ ਨਹੀਂ ਮੈਨੂੰ ਨਹੀਂ ਦੱਸਿਆ ਉਹਨੇ ਫਿਰ।
ਸ਼ਾਇਦ ਉਦਾਂ ਗਏ ਹੋਣ,
ਉਹ ਆਹੋ ਹੋ ਸਕਦਾ ਹੋਰ ਕੋਈ ਕੰਮ ਹੋਵੇ।
ਹੋਰ ਕੋਈ ਕੰਮ ਹੋਏ।
ਕੋਈ ਨਹੀਂ ਮੈਂ ਜਾਣਾ ਪੁੱਛ ਕੇ ਆਉਣਾ ਉਹਨੂੰ। ਹੈ ਹਾਂਜੀ ਠੀਕ।
ਆ ਪੁੱਛ ਲਾ ਭਲਾ ਕੀ ਕਹਿੰਦਾ।
ਬਾਹਰ ਤੇ ਹਿੰਦੇ ਛਾਣੇ ਵਾਲੀ ਡਾਤੀ ਆ, ਘਰ ਤਾਂ ਮੈਂ ਦੱਸਾਂ ਇਹਨਾਂ ਨੂੰ ਇਹ ਆਹ ਕੰਮ ਹੋਇਆ ਵਾ। ਉਹ ਅੱਛਾ ਅੱਛਾ, ਬੜਾ ਮਾੜਾ ਕੰਮ ਕੀਤਾ ਯਾਰ ਇਹਨੇ ਤੇ। ਇਦਾਂ ਨੇ ਕੋਈ ਦੁਸ਼ਮਣ ਵੀ ਨਹੀਂ ਕਰਦਾ ਜਿੱਦਾਂ ਇਹਨੇ ਕੀਤਾ ਵਾ। ਉਹ ਚੱਲ ਕੋਈ ਗੱਲ ਨਹੀਂ, ਜਿਹਨੇ ਕੀਤਾ ਆਪੇ ਭੁਗਤੂਗਾ। ਠੀਕ ਹੈ ਠੀਕ ਹੈ।
ਦਲਜੀਤ ਕਿਹਨਾਂ ਡਿਆ ਗੱਲਾਂ ਕਰਨ?
ਉਹ ਡਰ ਜੀ ਦੇ ਕੰਮ ਵੇਖ ਲਓ।
ਕੀ ਹੋਇਆ ਵਾ?
ਜੋ ਬੰਦੇ।
ਕੀ ਕੀਤਾ ਨੇ?
ਉਹ ਡਰ ਜੀ, ਇਹ ਆੜੀ ਦੇ ਨਾਂ ਤੇ ਕਲੰਕ ਲਾਤਾ ਇਹਨੇ, ਲੋਕੀ ਪਿੰਡ ਤੋਂ ਥੂ ਥੂ ਖਾਂਦੇ ਮੇਰੀ।
ਉਹ ਪੁੱਤ ਗੱਲ ਹੋਈ ਕੀ ਆ, ਦੱਸ ਸਹੀ।
ਉਹ ਡਰ ਜੀ, ਗੱਲ ਕੀ ਹੋਣੀ ਆ, ਲਵਲੀ ਦਾ ਟਰੈਕਟਰ ਨਹੀਂ ਆਇਆ ਠੀਕ ਹੋਣੇ।
ਆਹੋ ਆਇਆ ਸੀ ਤੂੰ।
ਉਹ ਚ ਇਹਨੇ ਰੇਤਾ ਪਾਤੀ ਜਾਣ ਬੁੱਝ ਕੇ ਕਿ ਮੇਰੇ ਕੋਲ ਕੰਮ ਵਧੇ ਹੋਰ।
ਤੇਰਾ ਦਿਮਾਗ ਤੇ ਨਹੀਂ ਖਰਾਬ ਹੋ ਗਿਆ? ਕਿਹੜਾ ਮਿਸਤਰੀ ਕਹਿੰਦਾ ਵਾ ਵੀ ਮੇਰਾ ਜਿਹੜਾ ਕੰਮ ਬੰਦ ਹੋ ਜੇ?
ਉਹ ਡਰ ਜੀ, ਕੰਮ ਨਹੀਂ ਬੰਦ ਹੋ ਜੇ, ਕੰਮ ਵਧਾਉਣ ਨੂੰ ਕੀਤਾ ਇਹਨੇ। ਲੋਕਾਂ ਦੇ ਫੋਨ ਆਉਣ ਡੇ ਮੈਨੂੰ, ਆਹ ਤੁਹਾਡੇ ਸਾਹਮਣੇ ਹੁਣੇ ਫੋਨ ਆਉਣ ਡਿਆ ਸੀ।
ਉਹ ਐਵੇਂ ਨਾ ਜਾਵੀਆਂ ਮਾਰੀ ਜਾ, ਆਉਂਦੇ ਹੀ ਤੈਨੂੰ ਫੋਨ।
ਤੇ ਆਹ ਫੋਨ ਆਇਆ ਤਾਂ ਉਹ ਕਹਿਣਾ ਤੁਹਾਨੂੰ ਮੈਂ, ਲੱਗ ਜੂਗਾ ਪਤਾ ਬਾਹਰ ਜਾਓਗੇ ਤੇ ਲੱਗ ਜਾਣਾ ਪਤਾ ਤੁਹਾਨੂੰ ਵੀ।
ਉਹ ਮੇਰੀ ਗੱਲ ਸੁਣ, ਜੇ ਕੋਈ ਗੱਲਬਾਤ ਹੁੰਦੀ ਹੁਣੇ ਤੇ ਮੇਰੇ ਲਾਗੋਂ ਗਿਆ ਵਾ।
ਤੁਹਾਨੂੰ ਨਾ ਲੱਗ ਜਾਣਾ ਪਤਾ ਬਾਹਰੋਂ, ਇੱਕ ਵਾਰੀ ਬਾਹਰ ਤਾਂ ਨਿਕਲੋ।
ਕੋਈ ਨਹੀਂ, ਬਾਹਰ ਵੀ ਨਿਕਲਣਾ ਹੀ ਆ ਮੈਂ ਹੁਣ।
ਤੇ ਕੋਈ ਗੱਲ ਨਹੀਂ, ਲੱਗ ਜੂਗਾ ਪਤਾ ਫਿਰ ਕੀ ਹੋਣ ਡਿਆ ਵਾ।
ਤੈਨੂੰ ਕਿਹਨੇ ਦੱਸਿਆ? ਫੋਨ ਕਿਹਨੇ ਕੀਤਾ ਤੈਨੂੰ?
ਉਹ ਡਰ ਜੀ, ਪਤਾ ਕਿਹਨੂੰ ਨਹੀਂ ਹੈ ਪਿੰਡ 'ਚ, ਸਾਰਿਆਂ ਨੂੰ ਤਾਂ ਪਤਾ ਵਾ, ਕਿਹਦਾ ਨਾਂ ਲਵਾਂ ਦੱਸੋ?
ਮੇਰੀ ਇੱਕ ਗੱਲ ਸੁਣ ਲੈ ਦਲਜੀਤ, ਜੋਬਨ ਇਹ ਕੰਮ ਨਹੀਂ ਕਰ ਸਕਦਾ।
ਹਾਂਜੀ। ਉਹ ਡਰ ਜੀ, ਕੀਤਾ ਵਾ ਉਹਨੇ, ਉਹਨੂੰ ਲਾਲਚ ਹੋ ਗਿਆ ਪੈਸੇ ਦਾ ਹੁਣ।
ਪਰ ਮੈਨੂੰ ਨਹੀਂ ਯਕੀਨ ਨਹੀਂ ਆ।
ਨਹੀਂ ਨਾ ਯਕੀਨ ਆਉਂਦਾ ਤੇ ਆ ਜਾਊਗਾ, ਜੋ ਜਾ ਕੇ ਬਾਹਰ ਗੱਲਾਂ ਸੁਣਨੀਆਂ ਪਈਆਂ ਨਾ ਤਾਂ ਲੱਗ ਜਾਣਾ ਪਤਾ ਤੁਹਾਨੂੰ ਵੀ।
ਚੱਲ ਕੋਈ ਗੱਲ ਨਹੀਂ, ਅਕਸਰ ਪੁੱਤ ਇੱਕ ਨਾ ਇੱਕ ਦਿਨ ਸੱਚਾਈ ਸਾਹਮਣੇ ਆਉਣੀ ਆ।
ਸੱਚਾਈ ਦੇ ਸਾਹਮਣੇ ਆਉਣੀ ਆ, ਇਹਨੂੰ ਇਹ ਕੰਮ ਕਰਨ ਦੀ ਲੋੜ ਕੀ ਸੀ?
ਉਹ ਚੱਲ ਕੋਈ ਗੱਲ ਨਹੀਂ, ਹੁਣ ਤੇ ਉਹ ਗਿਆ ਵਾ ਲਵਲੀ ਵੱਲ, ਤੇ ਆਉਂਦਾ ਮੈਂ ਪੁੱਛਦਾ ਉਹਨੂੰ।
ਉਹ ਲਵਲੀ ਨੇ ਆਪਣੇ ਘਰ ਨਹੀਂ ਵਾਰਨਾ ਜਿੱਦਾਂ ਦਾ ਕੰਮ ਕੀਤਾ ਉਹਨੇ, ਇੰਜਨ ਸੀਜ਼ ਹੋ ਗਿਆ ਟਰੈਕਟਰ ਦਾ।
ਉਹ ਪੁੱਤ ਇੰਨੀ ਯਾਰੀ ਦੋਸਤੀ ਆ ਉਹਨਾਂ ਦੀ, ਘਰ ਕਿਉਂ ਨਹੀਂ ਵਣ ਦੇਣਾ?
ਲੱਗ ਜਾਣਾ ਪਤਾ ਤੁਹਾਨੂੰ ਹੁਣ, ਜਦੋਂ ਆ ਗਿਆ ਨਾ ਇੱਥੇ ਮੂੰਹ ਲਮਕਾਉਂਦਾ, ਫਿਰ ਲੱਗੂਗਾ ਪਤਾ ਤੁਹਾਨੂੰ।
ਚੱਲ ਆ ਲਾਂਦੇ, ਪਤਾ ਲੱਗ ਹੀ ਜਾਣਾ ਵਾ।
ਤੇ ਵੇਖ ਲਿਓ ਉਹਨੂੰ, ਸਾਹਮਣੇ ਆਪਣੇ ਲਾਡਲੇ ਨੂੰ।
ਮੈਨੂੰ ਤੇ ਸਮਝ ਨਹੀਂ ਆਉਂਦੀ ਦਲਜੀਤ ਦੀ, ਕੀ ਗੱਲਾਂ ਕਰੀ ਜਾਣ ਡਿਆ ਵਾ। ਜੋਬਨ ਇਹ ਕੰਮ ਕਰ ਨਹੀਂ ਸਕਦਾ, ਉਹਨੂੰ ਵੀ ਲੋੜ ਸੀ ਰੇਤ ਪਾਉਣ ਦੀ। ਇੰਨੀ ਯਾਰੀ ਦੋਸਤੀ, ਗੱਡੀ ਲੈ ਜਾਂਦਾ ਸੀ, ਕਦੀ ਪੈਸੇ ਧੇਲੇ ਦੀ ਲੋੜ ਪੈਂਦੀ, ਜੋ ਹੁੰਦਾ ਸੀ ਲੈ ਆਉਂਦਾ ਸੀ ਵਿਚਾਰਾ। ਚੱਲ ਗਿਆ ਹੁਣ, ਆਉਂਦਾ ਤੇ ਪੁੱਛਦਾ ਮੈਂ ਉਹਨੂੰ।